ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ
ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਜਾ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ
ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਜਾ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ
ਕਿਹੜੀ ਸਰਕਾਰ ਆਈ ਹੁਣ?
ਨਹੀਂ ਵੀਰੇ, ਬਾਹਰ ਜਾ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ।